ਸਿਰ ਤੇ ਕਰਕੇ ਰੱਖਿਓ ਛਾਵਾਂ, ਸਿਰ ਤੇ ਕਰਕੇ ਰੱਖਿਓ ਛਾਵਾਂ, ਲੱਗਣ ਵੀ ਨਾ ਗਰਮ ਹਵਾਵਾਂ, ਲੱਗਣ ਵੀ ਨਾ ਗਰਮ ਹਵਾਵਾਂ। ਸਿਰ ਤੇ ਕਰਕੇ ਰੱਖਿਓ ਛਾਵਾਂ, ਲੱਗਣ ਵੀ ਨਾ ਗਰਮ ਹਵਾਵਾਂ, ਨਾ ਪੈਣ ਗਮਾਂ ਦੇ ਘੇਰੇ, ਅਸੀਂ ਉੱਡਦੇ ਆਸਰੇ ਤੇਰੇ, ਅਸੀਂ ਉੱਡਦੇ ਆਸਰੇ ਤੇਰੇ, ਉੱਡਦੇ ਆਸਰੇ ਤੇਰੇ।
ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਉਤਸਵ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਗੁਰਦੁਆਰਾ ਸਤਿਗੁਰੂ ਰਵਿਦਾਸ ਮਹਾਰਾਜ ਮਾਹਿਲਪੁਰ, ਪਿੰਡ ਘੁਮਿਆਲਾ ਅਤੇ ਹਵੇਲੀ ਦੀਆਂ ਸੰਗਤਾਂ ਵੱਲੋਂ ਸਜਾਏ ਗਏ ਵਿਸ਼ਾਲ ਨਗਰ ਕੀਰਤਨ ਦਾ ਅੱਜ ਮੇਨ ਚੌਂਕ ਮਾਹਿਲਪੁਰ ਵਿਖੇ ਸਰਦਾਰ ਅਮਰਜੀਤ ਸਿੰਘ ਸੰਧੀ ਦੇ ਪਰਿਵਾਰਕ ਮੈਂਬਰਾਂ ਤੇ ਸਾਥੀਆਂ ਅਤੇ ਜੈ ਭੀਮ ਕਾਰਵਾਂ ਚੈਰੀਟੇਬਲ ਸੁਸਾਇਟੀ ਰਜਿਸਟਰਡ ਮਾਹਿਲਪੁਰ ਦੀ ਪ੍ਰਧਾਨ ਨਿਰਮਲ ਕੌਰ ਬੋਧ ਅਤੇ ਸਮੁੱਚੀ ਟੀਮ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਮਾਹਿਲਪੁਰ ਤੋਂ ਸਫਰੀ ਦੀ ਰਿਪੋਰਟ।
ਇਨਕਲਾਬੀ ਰਹਿਬਰ, ਕ੍ਰਾਂਤੀਕਾਰੀ ਯੋਧੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਗੁਰਪੁਰਬ ਦੀਆਂ ਖੁਸ਼ੀਆਂ ਨੂੰ ਮਨਾਉਣ ਵਾਸਤੇ ਅੱਜ ਮਾਹਿਲਪੁਰ ਵਿਖੇ ਨਗਰ ਕੀਰਤਨ ਸ਼ੁਰੂ ਹੋ ਰਿਹਾ ਹੈ। ਇਸ ਨਗਰ ਕੀਰਤਨ ਦਾ ਸਵਾਗਤ ਕਰਨ ਵਾਸਤੇ ਸਾਡੇ ਸੰਧੀ ਕਲਾਥ ਹਾਊਸ ਅਤੇ ਜੈ ਭੀਮ ਕਾਰਵਾਂ ਦੇ ਸਾਰੇ ਪਰਿਵਾਰ ਵੱਲੋਂ ਉਹਨਾਂ ਦੇ ਸਵਾਗਤ ਵਾਸਤੇ ਪ੍ਰਸ਼ਾਦ ਤੇ ਸਾਰਾ ਜੋ ਵੀ ਲੰਗਰ ਦੀ ਤਿਆਰੀ ਕੀਤੀ ਹੈ। ਸੋ ਅੱਜ ਦੇ ਦਿਨ ਤੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ।
ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਉਤਸਵ ਦੀ ਸਭ ਤੋਂ ਪਹਿਲਾਂ ਦੇਸ਼ ਵਿਦੇਸ਼ ਅਤੇ ਇਲਾਕਾ ਨਿਵਾਸੀ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਅੱਜ ਗੁਰਦੁਆਰਾ ਸਤਿਗੁਰੂ ਰਵਿਦਾਸ ਮਹਾਰਾਜ ਮਾਹਿਲਪੁਰ ਤੋਂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਵਿਸ਼ਾਲ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ। ਇਹ ਨਗਰ ਕੀਰਤਨ ਮੇਨ ਚੌਂਕ ਮਾਹਿਲਪੁਰ ਵਿਖੇ ਕੁਝ ਸਮੇਂ ਬਾਅਦ ਇੱਥੇ ਆ ਰਿਹਾ ਹੈ। ਅੱਜ ਇਸ ਮੇਨ ਚੌਂਕ ਮਾਹਿਲਪੁਰ ਵਿਖੇ ਸਾਡੇ ਬਹੁਤ ਹੀ ਸਤਿਕਾਰਤ ਵੱਡੇ ਭਾਈ ਸਾਹਿਬ ਸਰਦਾਰ ਅਮਰਜੀਤ ਸਿੰਘ ਸੰਧੀ ਕਲਾਥ ਹਾਊਸ ਅਤੇ ਉਹਨਾਂ ਦੀ ਸਮੁੱਚੀ ਟੀਮ, ਸਮੁੱਚੇ ਸਾਥੀ, ਉਹਨਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਅਤੇ ਜੈ ਭੀਮ ਕਾਰਵਾਂ ਚੈਰੀਟੇਬਲ ਸੁਸਾਇਟੀ ਰਜਿਸਟਰਡ ਮਾਹਿਲਪੁਰ ਵੱਲੋਂ ਸਾਂਝੇ ਤੌਰ ਦੇ ਉੱਤੇ ਇੱਕ ਮੰਚ ਤੇ ਇਕੱਠੇ ਹੋ ਕੇ ਅੱਜ ਇਹਨਾਂ ਮਹਾਨ ਰਹਿਬਰਾਂ ਨੂੰ ਯਾਦ ਕਰਦੇ ਹੋਏ ਨਗਰ ਕੀਰਤਨ ਵਿੱਚ ਸ਼ਾਮਲ ਸੰਗਤਾਂ ਨੂੰ ਪ੍ਰਸ਼ਾਦ ਵੰਡਿਆ ਜਾ ਰਿਹਾ ਹੈ ਤੇ ਨਗਰ ਕੀਰਤਨ ਵਿੱਚ ਸ਼ਾਮਲ ਸੰਗਤਾਂ ਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। ਹਾਜ਼ਰ ਹੋਈ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ।
ਧੰਨ ਧੰਨ ਸਤਿਗੁਰੂ ਯੁੱਗ ਪੁਰਸ਼ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਗੁਰਪੁਰਬ ਤੇ ਸਮੂਹ ਇਲਾਕਾ ਨਿਵਾਸੀਆਂ ਅਤੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ। ਆਓ ਸਤਿਗੁਰੂ ਮਹਾਰਾਜ ਜੀ ਦੇ ਬੇਗਮਪੁਰਾ ਸੰਕਲਪ ਨੂੰ ਨੇਪਰੇ ਚਾੜ੍ਹੀਏ।
ਆਪਣਾ ਜੀਵਨ ਸਫਲ ਬਣਾਓ, ਆਪਣਾ ਜੀਵਨ ਸਫਲ ਬਣਾਓ, ਨਾਲ ਰਿੰਕੂ ਦੇ ਸਾਰੇ ਗਾਓ, ਨਾਲ ਰਿੰਕੂ ਦੇ ਸਾਰੇ ਗਾਓ। ਆਪਣਾ ਜੀਵਨ ਸਫਲ ਬਣਾਓ, ਨਾਲ ਰਿੰਕੂ ਦੇ ਸਾਰੇ ਗਾਓ, ਨਾਲ ਲਵਿਸ਼ ਦੇ ਸਾਰੇ ਗਾਓ, ਨਾਲ ਲਵਿਸ਼ ਦੇ ਸਾਰੇ ਗਾਓ। ਪਹਿਲੇ ਨੇ ਬਿਰਤੀ ਲਾਈ ਆ, ਜੀ ਕਰ ਲੋ ਦਰਸ਼ਨ, ਪ੍ਰਭਾਤ ਫੇਰੀ ਆਈ ਆ। ਆਜੋ ਜੀ ਕਰ ਲੋ ਦਰਸ਼ਨ, ਪ੍ਰਭਾਤ ਫੇਰੀ ਆਈ ਆ। ਆਜੋ ਜੀ ਕਰ ਲੋ ਦਰਸ਼ਨ, ਪ੍ਰਭਾਤ ਫੇਰੀ ਆਈ ਆ। ਬਾਣੀ ਰਵਿਦਾਸ ਗੁਰਾਂ ਦੀ ਸੀਨੇ ਠੰਡ ਪਾਉਂਦੀ, ਬਾਣੀ ਰਵਿਦਾਸ ਗੁਰਾਂ ਦੀ,
ਰਬਾ ਤੇਰੇ ਪਿਆਰਿਆਂ ਦੀ, ਰੱਬਾ ਤੇਰੇ ਪਿਆਰਿਆਂ ਦੀ, ਲੱਗੀ ਰਹਿੰਦੀ ਏ ਸਮਾਧੀ ਅੱਠੋਂ ਪਹਿਰ। ਤੇਰਿਆਂ ਖਿਆਲਾਂ ਵਿੱਚ ਮਸਤ ਮਲੰਗ ਓ, ਸਭਨਾਂ ਚ ਦੇਖਦੇ ਨੇ ਤੇਰਾ ਰੱਬਾ ਰੰਗ। ਤੇਰਿਆਂ ਖਿਆਲਾਂ ਵਿੱਚ।
ਸਭ ਨੱਚ ਦੇਖਦੇ ਨੇ ਤੇਰਾ ਰੱਬਾ ਰੰਗ ਓ, ਕੋਈ ਦੁਨੀਆ ਤੇ ਲੱਗਦਾ ਨਹੀਂ ਹੈ ਹੋ ਕੋਈ। ਸਤਿਗੁਰ ਦਾ ਨਾਮ ਧਿਆਵਾਂ, ਗੱਡੀ ਵਿੱਚ ਬੈਠੀ ਬੈਠੀ। ਮੇਰੇ ਸਭ ਗਮ ਤੇ ਦੁੱਖੜੇ ਖੌਰੇ ਨੀ ਕਿੱਥੇ ਡੁੱਲ ਗਏ, ਖੌਰੇ ਨੀ ਕਿੱਥੇ ਡੁੱਲ ਗਏ। ਕਾਂਚੀ ਵਿੱਚ ਜਾ ਕੇ ਅੜੀਓ, ਮੇਰੇ ਤਾਂ ਭਾਗ ਨੇ ਖੁੱਲ ਗਏ। ਕਾਂਚੀ ਵਿੱਚ ਜਾ ਕੇ ਅੜੀਓ, ਮੇਰੇ ਤਾਂ ਭਾਗ ਨੇ ਖੁੱਲ ਗਏ ਹੋ।
ਸਤਿ ਸ਼੍ਰੀ ਅਕਾਲ ਜੀ।